ਤੇ ਭਾਜਪਾ ਉਮੀਦਵਾਰ ਤਰਨਜੀਤ ਸੰਧੂ ਨੇ Y+ security ਮਿਲਣ ਤੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਹੈ ਕਿ ਕੇਂਦਰ ਸਰਕਾਰ ਕਿਸਾਨਾਂ ਦੇ ਮਸਲੇ ਹੱਲ ਕਰਨ ਦੇ ਬਜਾਏ ਆਪਣੇ ਉਮੀਦਵਾਰਾਂ ਨੂੰ Y+ security ਦੇ ਰਹੀ ਹੈ, ਬਹੁਤ ਹੀ ਨਿੰਦਣਯੋਗ ਹੈ। ਪੰਜਾਬ ਦੇ ਵਿੱਚ ਵੋਟਾਂ ਲੈਣ ਆਏ ਹਨ ਜਾਂ ਲੋਕਾਂ ਨੂੰ ਲੁੱਟਣ ਦੇ ਲਈ ਆਏ ਹਨ? ਸਿਕਿਉਰਿਟੀ ਲੈ ਕੇ ਹੁਣ ਕਿਸਾਨਾਂ ਨੂੰ ਡਰਾਉਣਾ ਚਾਹੁੰਦੇ ਹਨ। ਮੰਤਰੀ ਧਾਲੀਵਾਲ ਨੇ ਭਾਜਪਾ ਨੂੰ ਨਸੀਹਤ ਦਿੱਤੀ ਹੈ, ਜੋ ਬੀਜੋਗੇ ਉਹੀ ਵੱਢੋਗੇ। ਜੋ ਤੁਸੀਂ ਕਿਸਾਨਾਂ ਦੇ ਨਾਲ ਕੀਤਾ ਹੈ, ਉਹੀ ਕਿਸਾਨ ਤੁਹਾਡੇ ਨਾਲ ਵੀ ਕਰ ਰਹੇ ਨੇ ਤੇ ਪੰਜਾਬੀ ਭਾਜਪਾ ਤੋਂ ਡਰਨ ਵਾਲੇ ਨਹੀਂ ਹਨ, ਬੰਦ ਹੋ ਜਾ ਜਿਹੜਾ ਹੈ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਤਰਨਜੀਤ ਸੰਧੂ ਦੇ Y+ security ਤੇ ਜਿਹੜਾ ਹੈ ਧਾਲੀਵਾਲ ਨੇ ਇਹ ਬਿਆਨ ਦਿੱਤਾ ਹੈ ਤੇ ਕੇਂਦਰ ਜਿਹੜੀ ਹੈ ਕਿਸਾਨਾਂ ਦੇ ਮਸਲੇ ਹੱਲ ਨਹੀਂ ਕਰ ਰਹੀ ਹੈ, ਇਸੇ ਦੇ ਕਰਕੇ ਧਾਲੀਵਾਲ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਹੈ ਕਿ ਜੋ ਬੀਜੋਗੇ ਉਹੀ ਵੱਢੋਗੇ।
ਹਾਂ,
ਤਰਨਜੀਤ ਸੰਧੂ ਨੂੰ ਵਾਈ ਪਲੱਸ ਸਿਕਿਉਰਿਟੀ ਮਿਲੀ ਹੈ, ਕਿਸ ਤਰੀਕੇ ਨਾਲ ਵੇਖਦੇ ਹੋ? ਕਿਸਾਨਾਂ ਵੱਲੋਂ ਕਿਹਾ ਵੀ ਗਿਆ।
ਇਹ ਅੱਜ ਪਤਾ ਲੱਗਾ ਕਿ BJP ਨੇ, ਕੇਂਦਰ ਸਰਕਾਰ ਨੇ ਜਿਹੜੇ BJP ਦੇ ਇੱਥੇ ਉਮੀਦਵਾਰ ਆ ਸਰਦਾਰ ਤਰਨਜੀਤ ਸਿੰਘ ਸੰਧੂ, ਜਿਨ੍ਹਾਂ ਦਾ ਪਿਛਲੇ ਕਈ ਦਿਨਾਂ ਤੋਂ ਕਿਸਾਨ ਡਟ ਕੇ ਵਿਰੋਧ ਕਰ ਰਹੇ ਆ, ਕੱਲਾ ਇੱਥੇ ਨਹੀਂ ਹੋ ਰਿਹਾ, ਸਾਰੇ ਪੰਜਾਬ 'ਚ ਹੀ ਹੋ ਰਿਹਾ ਵਿਰੋਧ BJP ਦੇ ਕੈਂਡੀਡੇਟਾਂ ਦਾ, ਤੇ ਉਹਨਾਂ ਨੂੰ Y plus ਸਿਕਿਉਰਿਟੀ ਜਿਹੜੀ ਦਿੱਤੀ ਹੈ ਬੜੀ ਨਿੰਦਣਯੋਗ ਕਾਰਵਾਈ ਹੈ। ਤੁਸੀਂ ਸਰ ਕਿਸਾਨਾਂ ਦੇ ਮਸਲੇ ਹੱਲ ਕਰਨ ਦੀ ਬਜਾਏ, ਕਿਸਾਨਾਂ ਦੀਆਂ ਸਮੱਸਿਆਵਾਂ ਹੱਲ ਕਰਨ ਦੀ ਬਜਾਏ ਕਦੀ ਬਾਰਡਰ ਸੀਲ ਕਰਦੇ ਹੋ, ਕਦੀ ਤੁਸੀਂ ਉਹ ਦਿੱਲੀ ਬੈਠਿਆਂ ਨੂੰ ਮਿਲਦੇ ਨਹੀਂ। ਹੁਣ ਤੁਸੀਂ ਆਪਣੇ ਉਮੀਦਵਾਰਾਂ ਨੂੰ Y plus ਸਿਕਿਉਰਟੀਆਂ ਦੇਣ ਡਏ ਜੋ। ਸਰ ਵੋਟਾਂ ਲੈਣ ਆਏ ਕਿ ਪੰਜਾਬ ਨੂੰ ਤੁਸੀਂ ਲੁੱਟਣ ਆਏ ਜੋ? ਪੰਜਾਬ ਨੂੰ ਕੀ ਕਰਨ ਆਏ ਜੇ? ਕਿਸਾਨਾਂ ਦਾ ਕਿ ਘੱਟ ਹੋਈ ਵਿਚਾਰਿਆਂ ਦਾ? ਹੁਣ ਤੁਸੀਂ ਲੈ ਕੇ ਆਪਣੇ Y plus ਸਿਕਿਉਰਿਟੀ ਜਿਹੜੀ ਆ ਤੇ ਕਿਸਾਨਾਂ ਨੂੰ ਡਰਾਉਣਾ ਧਮਕਾਉਣਾ ਚਾਹੁੰਦੇ ਹੋ। ਮੈਂ BJP ਵਾਲਿਆਂ ਨੂੰ ਕਹਿਣਾ ਚਾਹੁੰਦਾ ਕਿ ਸਰ ਜੋ ਤੁਸੀਂ ਬੀਜਿਆ ਸੀਗਾ, ਤੁਸੀਂ ਬੀਜਿਆ ਸੀਗਾ, ਦਿੱਲੀ ਜਾ ਕੇ ਕਿਸਾਨ ਡੇਢ ਸਾਲ ਸੜਕਾਂ ਤੇ ਬੈਠੇ ਰਹੇ, ਸੱਤ ਸੌ ਚਾਲੀ ਕਿਸਾਨ ਸ਼ਹੀਦ ਹੋਏ ਔਰ ਅੱਜ ਵੀ ਕਿਸਾਨ ਸ਼ੰਭੂ ਬੈਰੀਅਰ ਤੇ ਤੇ ਖਨੌਰੀ ਬਾਰਡਰ ਦੇ ਉੱਤੇ ਬੈਠੇ ਆ। ਜੋ ਤੁਸੀਂ ਬੀਜਿਆ ਉਹੀ ਵੱਢ ਰਹੇ ਹੋ ਸਰ। ਤੁਸੀਂ ਕਿਸਾਨਾਂ ਨਾਲ ਇੰਨਾ ਧੱਕਾ ਕੀਤਾ, ਹੁਣ ਕਿਸਾਨ ਕਿਉਂ ਤੁਹਾਨੂੰ ਪਿੰਡਾਂ 'ਚ ਵੜਨ ਦੇਣ? ਕਿਸਾਨ ਤੇ ਆਪਣਾ ਪ੍ਰੋਟੈਸਟ ਕਰ ਰਹੇ, ਉਹਨਾਂ ਦੀ ਸਟਰਗਲ ਆ, ਉਹਨਾਂ ਦੀਆਂ ਮੰਨੀਆਂ ਮੰਗਾਂ ਜਿਹੜੀਆਂ ਉਹ ਮੋਦੀ ਨੇ ਮੁੜ ਕੇ ਲਾਗੂ ਨਹੀਂ ਕੀਤੀਆਂ। ਸੋ ਸੰਧੂ ਸਾਹਿਬ ਨੂੰ ਚਾਹੇ ਦੇ ਦਿਓ ਵਾਈ, ਚਾਹੇ ਦੇ ਦਿਓ ਜ਼ੈਡ, ਚਾਹੇ ਦੇ ਦਿਓ ਕੋਈ ਕੋਈ ਸਿਕਿਉਰਿਟੀ ਦੇ ਦਿਓ ਜੀ, ਨਾ ਤਾਂ ਪੰਜਾਬੀ ਡਰਨ ਵਾਲੇ ਆ, ਨਾ ਪੰਜਾਬੀ ਕਦੀ ਡਰੇ ਆ, ਤੇ ਨਾ ਪੰਜਾਬੀ BJP ਨੂੰ ਵੋਟ ਪਾਉਣ ਵਾਲੇ ਆ। ਆਪਣਾ ਭਰਮ ਦੂਰ ਕਰ ਦੇਣ ਕਿ ਉਹਨਾਂ ਨੂੰ ਏਦਾਂ ਵੋਟਾਂ ਪੈ ਜਾਣਗੀਆਂ, ਉਹਨਾਂ ਨੂੰ ਕਿਸੇ ਨੇ ਪੰਜਾਬ 'ਚ ਵੋਟ ਨਹੀਂ ਪਾਉਣੀ। ਔਰ ਇਹੋ ਜਿਹਾ ਬਿਸਤਰਾ ਗੋਲ ਹੋਊਗਾ BJP ਦਾ ਐਤਕਾਂ ਕਿ ਦੁਬਾਰਾ ਉਹ ਪੰਜਾਬੀਆਂ ਨਾਲ, ਪੰਜਾਬ ਦੇ ਕਿਸਾਨਾਂ ਨਾਲ ਦੁਬਾਰਾ ਪੰਗਾ ਲੈਣ ਤੋਂ ਸੰਕੋਚ ਕਰਨਗੇ। ਇਦਾਂ ਦਾ ਮੂੰਹ ਤੋੜ ਜਵਾਬ ਦੇਣਗੇ ਪੰਜਾਬ ਦੇ ਲੋਕ। ਸੱਤ ਸੌ ਚਾਲੀ ਬੰਦੇ ਸਰ, ਚਾਰ ਸਾਲ ਹੋਏ ਸਾਡੇ ਦੇ, ਬਹੁਤ ਟਾਈਮ ਨਹੀਂ ਹੋਇਆ, ਤਿੰਨ ਸਾਢੇ ਤਿੰਨ ਸਾਲ ਹੋਏ ਆ, ਸੱਤ ਸੌ ਚਾਲੀ ਬੰਦੇ ਸ਼ਹੀਦ ਕੀਤੇ ਆ। ਇਹ ਸਾਡੇ ਕੋਲ ਵੋਟਾਂ ਭਾਲਦੇ ਆ।
ਪੰਜਾਬ ਦੇ ਸਾਡੇ ਇੰਨੇ ਕਿਸਾਨ ਮਾਰ ਕੇ ਤੁਸੀਂ ਵੋਟਾਂ ਲੈਣ ਆ ਗਏ, ਕੌਣ ਤੁਹਾਨੂੰ ਵੋਟਾਂ ਦੇਊਗਾ? ਇਸ ਕਰਕੇ ਮੈਂ ਨਿੰਦਾ ਕਰਦਾ ਕਿ ਇਦਾਂ ਦੀਆਂ ਸਿਕਿਉਰਟੀਆਂ ਦੇਣਗੀਆਂ, ਸਿਕਿਉਰਟੀਆਂ ਦੇ ਕੇ ਆਪਣੇ ਉਮੀਦਵਾਰਾਂ ਦੀ ਦਹਿਸ਼ਤ ਪਾਉਣੀ, ਇਹ ਨਹੀਂ ਹੋਊਗਾ ਪੰਜਾਬ ਦੀ ਧਰਤੀ ਤੇ। ਪੰਜਾਬ ਦੇ ਲੋਕ ਇਹ ਚੀਜ਼ਾਂ ਬਰਦਾਸ਼ਤ ਨਹੀਂ ਕਰਦੇ। ਪੰਜਾਬ ਦੇ ਲੋਕ ਪਿਆਰ ਦੇ ਭੁੱਖੇ ਆ। ਪੰਜਾਬੀਆਂ ਨੂੰ ਤੁਸੀਂ ਪਿਆਰ ਦੇ ਨਾਲ ਕੀਲ ਸਕਦੇ ਹੋ, ਪਿਆਰ ਨਾਲ ਜੋ ਮਰਜ਼ੀ ਪੰਜਾਬੀ ਉਹ ਕਰਾ ਲਓ, ਪਰ ਜੇ ਤੁਸੀਂ ਕਹੋਗੇ ਕਿ ਇਹਨਾਂ ਨੂੰ ਦਬਕਾ ਲਾਂਗੇ, ਕਰਾ ਲਾਂਗੇ, ਇਦਾਂ ਕਰ ਲਾਂਗੇ, ਇਹ ਨਹੀਂ ਮੰਨਦੇ ਕਿਸੇ ਦੀ, ਇਹ ਨਹੀਂ ਸੁਣਦੇ। ਉਹ ਤੁਸੀਂ ਧੱਕਾ ਕੀਤਾ, ਉਹ ਸੁਣਦੇ ਕਿਉਂ? BJP ਨੇ ਧੱਕਾ ਕੀਤਾ ਬਹੁਤ ਪੰਜਾਬ ਦੇ ਨਾਲ। ਉਹ ਧੱਕੇ ਦਾ ਸਿੱਟਾ ਕਿ ਅੱਜ ਫਰੀਦਕੋਟ, ਪਟਿਆਲਾ, ਤਰਨਤਾਰਨ, ਅੰਮ੍ਰਿਤਸਰ, ਹਰ ਥਾਂ ਦੇ ਉੱਤੇ ਜਿਹੜਾ ਡੇਰਾ ਬਾਬਾ ਨਾਨਕ, ਪਤਾ ਨਹੀਂ ਮੈਂ ਕਿੰਨਿਆਂ ਥਾਵਾਂ ਤੇ ਪੜ੍ਹ ਰਿਹਾ, ਕਿੰਨਿਆਂ ਥਾਵਾਂ ਦੇ ਕਿਸਾਨ ਵਿਰੋਧ ਕਰ ਰਹੇ। ਉਹ ਕਿਸਾਨ ਜਥੇਬੰਦੀਆਂ ਨੇ ਫੈਸਲਾ ਕੀਤਾ ਕਿ ਅਸੀਂ ਮਤਲਬ ਇਹਨਾਂ ਨੂੰ ਬੂਥ ਨਹੀਂ ਲਾਉਣ ਦੇਵਾਂਗੇ। ਉਹ ਆਪਣਾ ਅੰਦੋਲਨ ਕਰ ਰਹੇ, ਅੰਦੋਲਨ ਦਾ ਹਿੱਸਾ, ਕਿਸਾਨਾਂ ਦੀਆਂ ਮੰਗਾਂ ਮੰਨਣ।
ਪਰ ਤਰਨਜੀਤ ਸੰਧੂ ਕਹਿੰਦੇ ਮੈਂ
ਇਹ ਗੱਲ ਕਹਿੰਦੇ ਚੰਗੇ ਕੰਮ ਕੀਤੇ ਆ ਸਰ, ਜੇ ਚੰਗੇ ਕੰਮ ਕੀਤੇ ਤੇ ਵਾਈ ਬੂਈ ਲੈਣ ਦਾ ਕੀ ਫਾਇਦਾ ਜੀ? ਆਹ ਜਿਹੜੀ ਵਾਈ ਪਲੱਸ ਜ਼ੈਡ ਪਲੱਸ, ਜੇ ਤੁਸੀਂ ਕੰਮ ਹੀ ਇੰਨੇ ਚੰਗੇ ਕੀਤੇ ਆਪ ਵੀ ਜਾਂ ਤੁਹਾਡੀ ਪਾਰਟੀ ਨੇ, ਹੁਣ ਇਹ ਉਹ ਪਤਾ ਨਹੀਂ ਕਿੱਥੋਂ ਗੰਦਾਂ ਜੀਆਂ, ਪਤਾ ਨਹੀਂ ਕਿੱਦਾਂ ਦੀਆਂ ਲਈ ਫਿਰਦੇ ਆ ਯਾਰ। ਉਹ ਇਦਾਂ ਨਹੀਂ ਡਰਦੇ ਡਰਦੇ, ਜੋ ਮਰਜ਼ੀ ਕਰ ਲਓ ਤੁਸੀਂ। ਜੇ ਵਿਰੋਧ ਕਰਨਾ ਪੰਜਾਬ ਦੇ ਕਿਸਾਨਾਂ ਨੇ, ਜਿੱਥੇ ਮਰਜ਼ੀ ਕਰ ਦੇਣਾ। ਏਦਾਂ ਤੁਸੀਂ ਵੋਟਾਂ ਮੰਗੋਗੇ ਯਾਰ ਕਿ ਦਹਿਸ਼ਤ ਪਾਓਗੇ ਪੰਜਾਬ 'ਚ? ਆਮ ਕਿਸਾਨ ਤੇ ਆਮ ਬੰਦਿਆਂ ਕੋ ਜਾਵੇ, ਉਹ ਆਮ ਬੰਦਿਆਂ ਕੋ ਆਵੇ ਨਾ। ਤੇਜਾ ਸਿੰਘ ਸਮੁੰਦਰੀ ਜੀ ਦਾ ਪੋਤਾ, ਉਹ ਉਹ ਲੋਕਾਂ ਨੂੰ ਇਹ ਵੀ ਦੱਸੇ ਕਿ ਦਰਬਾਰ ਸਾਹਿਬ ਦੇ ਅੰਦਰ ਇੱਕੋ ਇੱਕ ਬਿਲਡਿੰਗ ਹੈ ਜਿੱਥੇ ਤੇਜਾ ਸਿੰਘ ਸਮੁੰਦਰੀ ਜੀ ਦੇ ਨਾਂ ਦੇ ਉੱਤੇ ਹਾਲ ਹੈ, ਹੋਰ ਕੁਛ ਨਹੀਂ, ਬਾਕੀ ਸਾਰਾ ਗੁਰੂ ਰਾਮਦਾਸ ਜੀ ਦੇ ਨਾਂ ਦੇ ਉੱਤੇ ਹੈ। ਤੇਜਾ ਸਿੰਘ ਸਮੁੰਦਰੀ ਜਿਹੜੇ ਐਸਜੀਪੀਸੀ ਬਣਾਉਣ ਵਾਲਿਆਂ ਚੋਂ ਇੱਕ ਸਨ, ਗੁਰੂ ਜਿਹੜੀ ਗੁਰੂ ਸੁਧਾਰ ਲਹਿਰ ਜਿਹੜੀ ਚੱਲੀ ਗੁਰੂ ਘਰਾਂ ਦੀ, ਉਹਦਾ ਅਗਵਾਈ ਕਰਨ ਵਾਲੇ ਬੰਦੇ ਸਨ। ਅੱਜ ਉਹਦਾ ਪੋਤਾ ਖੜਾ ਕਿੰਨਾ ਦਾ, ਉਹ ਤੇ ਵਿਚਾਰੇ ਅੰਗਰੇਜ਼ਾਂ ਨਾਲ ਲੜਦੇ ਰਹੇ, ਦਿੱਲੀ ਨਾਲ ਲੜਦੇ ਰਹੇ। ਅੱਜ ਉਹਨਾਂ ਦਾ ਪੋਤਾ ਅੱਜ ਦੇ ਅੰਗਰੇਜ਼, ਅੱਜ ਦੇ ਹਿਟਲਰ ਮੋਦੀ।
ਤਰਨਜੀਤ ਤਰਨਜੀਤ ਸੰਧੂ।